ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹੱਲਾ ਚੌਥਾ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਿ ਕੈ ਵਸ ਹੈ ਕਾਮ ਤੈਨਾ ਸੋ ਅਸਰ ਧਿਆਇ ਮੇਰੇ ਜੀੜੇ ਤਾਂ ਸਰਬ ਸੁਖ ਪਾਵਹਿ ਮੇਰੀ ਮਨਾ ਇਛਾ ਪੂਰਕ ਸਰਬ ਸੁਖ ਦਾਤਾ ਹਰ ਜਾਕੈ ਵਸਹਿ ਕਾਮ ਧਿਨਾ ਸੁਅਸਰ ਧਿਆਇਐ ਮੇਰੀ ਜੀਣੀ ਤਾ ਸਰਬ ਸੁਖ ਪਾਵਹਿ ਮੇਰੀ ਮਨਾ ਜਪ ਮਨ ਸਤਨਾਮ ਸਦਾ ਸਤਨਾਮ ਹਲਤ ਪਲਤ ਮੁਖੂ ਜਲ ਹੋਈ ਹੈ ਨਿਤ ਧਿਆਇਆ ਹਰਿ ਪੁਰਖ ਨਰੰਜਨਾ ਰਹਾ ਜੇ ਸਿਮਰਨ ਭਿਆਤ ਅਪਾਦ ਗਤ ਕੀਨੀ ਵਰਟ ਪਾਗੀ ਹਰਿ ਜਪਨਾ ਜਨਾਨ ਕੋ ਗੁਰੇ ਮਤ ਦੀਨੀ ਜਪ ਹਰ ਪਉ ਜਲ ਤਰਨ ਜੈ ਸਿਮਰਨ ਭਿਆਤ ਅਪਾਦ ਗਤ ਕੀਨੀ ਵੜ ਪਾਗੀ ਹਰ ਜਪਨਾ ਜਨ ਨਾਨਕ ਕੋ ਗੁਰ ਹੀ ਮਤ ਦਿਨੀ ਜਪ ਹਰ ਭਉਜਲ ਤਰਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਤਨਾ ਸ੍ਰੀਮ ਹਲਾ ਚਉਪਤਾ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਿ ਕੈ ਵਸ ਹੈ ਕਾਮ ਧੇਨਾ ਸੂ ਐਸਾ ਹਰ ਧੈਯਾ ਮੇਰੀ ਜੀੜੀ ਤਾ ਸਰਬ ਸੁਖ ਪਾਵਹਿ ਮੇਰੇ ਮਨਾ ਸਤਨਾਮ